ਹਾਂ ਬਾਜੀ ਉਹ ਵੀ ਇੱਥੇ ਹੋਣਾ ਜੇ ਬਹੁਤ ਫਟਿਆ ਫਟਿਆ ਦੇਖ ਲੀਏ ਉਹ ਵੀ ਕੋਈ ਨਹੀਂ ਦੇਖਣੇ ਹੋ ਵੀ ਮਾਰੋ ਇਹ ਕੋਠੇ ਨਾਲ ਚੜ੍ਹ ਜੇ ਨਹੀਂ ਚੜ੍ਹਨੀ ਆ ਇਹ ਕਮਰੇ ਬੜਿਆ ਨਾ ਥੱਲੇ ਇਹੜਾ ਵੱਡਾ ਫਟਿਆਂ ਚ ਨਿਕਲ ਲਾਂਗੇ ਤਨਗਲਾ ਹਾਂ ਦੋ ਬਲੇਡ ਹੋਈਆਂ ਜੀ ਬਾਜੀ ਇਹ ਚੌਥਾ ਜੀ ਇਹ ਜੰਗਲ ਚ ਛੋੜਦੇ ਜੇ ਕਿ ਸੱਕੀ ਚ ਇਹ ਖੁੱਲੀ ਥਾਂ ਤੇ ਛੋੜਦੇ ਦਾ ਯਾਰ ਤੋ ਹਟਣਾ ਉਹ ਪਾਰਿਆ ਤੇ ਨਹੀਂ ਮਿੰਟੋ ਮਿੰਟ ਹੀ ਹੈ ਨਾ ਬਾਬਾ ਆਂਦਾ ਮਾਰ ਦਈਏ ਉਹ ਬੜਾ ਕਾਲਾ ਪਿਆ ਸੀ ਉਹਨੂੰ ਬੜੀ ਮੁਸ਼ਕਲ ਰੋਕਿਆ ਕੋਠੇ ਚੋੜਾ ਤਰ ਲੈ ਕੇ ਆਇਆ ਤਰਪਾਨ ਲੈ ਕੇ ਆਇਆ ਮਾਰਨਾ ਕਿਉਂ ਕਰੋ ਕਿਹੜਾ ਏ ਭਾਜੀ ਖੜੱਪਾ ਖੜੱਪਾ ਤੇ ਤੇ ਸੋ ਸੋ ਇਹ ਆ ਗਏ ਕੀ ਨਾਮ ਲੈਟ ਬੰਦ ਗਾ ਠੀਕ ਅਣੀ ਕੀ ਨਾਮ ਤਾਂ ਡਾ ਤੇ ਤੁਹਾਡੇ ਘਰੋਂ ਸਾਫੜਿਆ ਕੀ ਗੱਲ ਚਾਹੁੰਦੇ ਮੇਰਾ ਨਾਮ ਸ਼ਮਸ਼ੀਰ ਸਿੰਘ ਜੀ ਮੈਂ ਇਨਾਲੇ ਸ਼ਹਿਰ ਚ ਰਹਿਣ ਵਾਲਾ ਵਾਰਡ ਨੰਬਰ 4 ਤੋਂ ਤੇ ਚਾਰ ਸੱਪ ਬੜੇ ਸੀ ਤੇ ਭਾਜੀ ਹੋਰਾਂ ਪਰਸੋਂ ਵੀ ਰਾਤ ਜਦੋਂ ਇਹਨਾਂ ਨੂੰ ਸੱਦੀ ਵੀ ਉਸੇ ਵੇਲੇ ਹਾਜ਼ਰ ਪਰਸੋਂ ਰਾਤ 2:30 ਵਜੇ ਆਏ ਆ ਇੱਕ ਸੱਪ ਇਹਨਾਂ ਪਰਸੋਂ ਫੜ ਕੇ ਖੜਿਆ ਤੇ ਕੱਲ ਵੀ ਆ ਆਪਣੇ ਮਕਾਨ ਅਹੀਂ ਭੁੱਲਿਆ ਕੱਲ ਵੀ ਭਾਜੀ ਹੋਰੀ ਆਏ ਆ ਪਰ ਕੱਲ ਨਹੀਂ ਕੋਈ ਲੱਭਾ ਹੁਣ ਅੱਜ ਹੀ ਸਮਾਨ ਚੁੱਕਣ ਦੇ ਹਾਂ ਅੱਜ ਫੇਰ ਇੱਕ ਖੜੱਪਾ ਸੱਬ ਭਾਜੀ ਹੋਰਾਂ ਨੂੰ ਦੇਖਿਆ ਫੋਨ ਕੀਤੀ ਆ ਸ਼ਹਿਰ ਨੂੰ ਜਾਣ ਦੇ ਹੀ ਉਥੋਂ ਵਾਪਸ ਮੁੜੇ ਘਰੋਂ ਆਪਣਾ ਜੋ ਵੀ ਆ ਸਸਤਾ ਸਮਾਨ ਲਿਆਂਦਾ ਆਪਣਾ ਕੰਮ ਛੱਡ ਕੇ ਕੀਮਤੀ ਸਮਾਂ ਛੱਡ ਕੇ ਫੇਰ ਸਾਡੇ ਘਰ ਆਏ ਆ ਤੇ ਆ ਸੱਪ ਫੜਿਆ ਖੜਪਾ ਤੁਹਾਡੇ ਕੋਲ ਕਿੰਨੇ ਸੱਪ ਨਿਕਲੇ ਤੇ ਕਿੰਨੇ ਫੜੇ ਗਏ ਹ ਤੱਕ ਦੋ ਫੜੇ ਗਏ ਜੇ ਤੇ ਦੋ ਨਹੀਂ ਜੇ ਲੱਭਣ ਦੇ ਚਾਰ ਆਏ ਜੀ ਸਾਨੂੰ ਤਿੰਨ ਲੱਗਦਾ ਸੀ ਆ ਚੌਥਾ ਦੇਹਿਆ ਜੇ ਹੁਣ ਸ਼ਹਿਰ ਵਾਸੀ ਨੂੰ ਕੀ ਅਪੀਲ ਹੈ ਸ਼ਹਿਰ ਵਾਸੀਆਂ ਨੂੰ ਇਹੋ ਅਪੀਲ ਆ ਕਿ ਭਾਜੀ ਹਰ ਨੂੰ ਕਾਲ ਕਰੋ ਨੰਬਰ ਇਹਨਾਂ ਦਾ ਦਿੱਤਾ ਆ ਤੇ ਉਸੇ ਵੇਲੇ ਭਾਜੀ ਆਪਣਾ ਹਾਂ ਫ੍ਰੀ ਸੇਵਾ ਜੀ ਉਸੇ ਵੇਲੇ ਭਾਜੀ ਆਪਣਾ ਕੰਮ ਕੀਮਤੀ ਸਮਾਂ ਕੱਢ ਕੇ ਜਿੱਥੇ ਵੀ ਹੋਣ ਉਸੇ ਵੇਲੇ ਆਉਂਦੇ ਆ। ਨਾ ਅੱਗੇ ਵੀ ਕਹਿ ਚੁੱਕਿਆ ਕਿ ਭਾਜੀ ਇਹ ਆਪਣੇ ਜ਼ਰੂਰੀ ਕੰਮ ਅਮਸਰ ਤੱਕ ਜਾਣਦੇ ਹੀ ਤੇ ਉੱਥੋਂ ਗਮਟਾਲੇ ਲਾਗੋ ਫੇਰ ਵਾਪਸ ਮੋੜ ਕੇ ਮੋੜ ਸਾਬ ਮੋੜ ਕੇ ਘਰੋਂ ਸਮਾਨ ਲਿਆ ਆ ਕੇ ਤੇ ਫੇਰ ਆਏ ਆ ਵਾਪਸ। ਕੀਰਾ ਸੱਪ ਫੜਿਆ ਤੇ ਆ ਵੀਡੀਓ ਮਾੜੀ ਜੀ ਬਣਾ ਲਓ ਇਹਦੀ। ਹਾਂਜੀ ਸਰ ਕੀ ਨਾਮ ਤੁਹਾਡਾ ਤੇ ਇਹੜਾ ਲੋਕਾਂ ਦੇ ਘਰਾਂ 'ਚ ਅੱਜਕੱਲ੍ਹ ਹੜ੍ਹਾਂ ਨੇ ਪਾਣੀ ਦਾ ਸੱਪ ਬਹੁਤ ਵਾਰ ਆ ਲੋਕਾਂ 'ਚ ਦਹਿਸ਼ਤ ਦਾ ਮੋਲ ਆ। ਕੀ ਕਰਨਾ ਚਾਹੁੰਦੇ ਓ? ਦੇਖੋ ਜੀ ਮੈਂ ਪੰਜਾਬ ਵਾਸੀਆਂ ਨੂੰ ਤੇ ਆਪਣੇ ਹੀ ਨਾਲੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਖੜਾਣ ਦੇ ਕਾਰਨ ਇਹ ਵੀ ਇਹਨਾਂ ਦੀਆਂ ਮਤਲਬ ਥਾਵਾਂ ਤੇ ਪਾਣੀ ਆ ਗਿਆ ਉਹਦੇ ਕਾਰਨ ਇਹ ਘਰਾਂ ਘਰਾਂ ਦੇ ਵਿੱਚ ਆ ਰਹੇ ਨੇ ਤੇ ਜਿਸ ਦੇ ਵੀ ਘਰ ਆਉਂਦਾ ਵਾ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਵਾ ਡਰਨ ਦੀ ਕੋਈ ਲੋੜ ਨਹੀਂ ਜਦੋਂ ਵੀ ਆਵੇ ਅੱਧੀ ਰਾਤ ਦੁਪਹਿਰੇ ਸਵੇਰੇ ਕਿਸੇ ਵੀ ਟਾਈਮ ਤੇ ਆਵੇ ਉਹ ਮੈਨੂੰ ਕਾਲ ਕਰ ਸਕਦਾ ਵਾ ਇਹਨਾਂ ਮੋਬਾਈਲ ਨੰਬਰ ਕੀ ਹੈ ਮੇਰਾ ਮੋਬਾਈਲ ਨੰਬਰ ਜੀ 9814019808 ਕਰੋ ਤਾਂ ਸਰ ਤੁਸੀਂ ਆਪਣਾ ਸੱਪ ਫੜਨ ਦਾ ਆਪਣਾ ਕਰਦੇ ਤੁਸੀਂ ਮੈਨੂੰ 20-25 ਸਾਲ ਹੋ ਗਏ ਨੇ ਆਪਣਾ ਕਿਸੇ ਦੇ ਵੀ ਘਰ ਆਈ ਨਾਲੇ 'ਚ ਸੱਪ ਆਉਂਦਾ ਵਾ ਕਿਸੇ ਟਾਈਮ ਵੀ ਤੇ ਮੈਨੂੰ ਫੋਨ ਆ ਜਾਂਦਾ ਵਾ ਤੇ ਮੈਂ ਫਿਰ ਉਹਨੂੰ ਆਪਣਾ ਰੈਸਕਿਊ ਕਰਕੇ ਤੇ ਫਿਰ ਰੀਲੀਜ਼ ਕਰਦੀਦਾ ਖੁੱਲੀ ਥਾਂ ਤੇ ਜਾ ਕੇ ਸ਼ਹਿਰ ਤੋਂ ਦੂਰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸੱਪ ਫੜਦੈ ਮੈਨੂੰ 20-25 ਸਾਲ ਹੋ ਗਏ ਜੀ ਹਾਂ ਜੀ ਇਹ ਨਾਲੇ ਦੇ ਵਿੱਚ ਹੀ ਅੱਜ ਤੱਕ ਕੋਈ ਤੁਹਾਨੂੰ ਨੁਕਸਾਨ ਪਹੁੰਚਾਇਆ ਇਹਨਾਂ ਨੇ ਨਹੀਂ ਜੀ ਬਿਲਕੁਲ ਨਹੀਂ ਇਹ ਕਿਸੇ ਨੂੰ ਵੀ ਨੁਕਸਾਨ ਨਹੀਂ ਪਹੁੰਚਾਉਂਦੇ ਠੀਕ ਹੈ ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਹਾਂ ਕਿ ਇਹਨਾਂ ਨੂੰ ਮਾਰਨ ਦੀ ਲੋੜ ਨਹੀਂ ਪਰਿਆਵਰਣ ਲਈ ਇਹ ਜ਼ਰੂਰੀ ਜੀਵ ਆ ਤੇ ਜਿਸ ਟਾਈਮ ਵੀ ਤੁਹਾਨੂੰ ਲੋੜ ਪੈਂਦੀ ਹੈ ਮੈਨੂੰ ਕਾਲ ਕਰ ਸਕਦੇ ਆ ਧੰਨਵਾਦ